ਅਸੀਂ ਡਾਕਾ ਮਾਰ ਰਹੇ ਹਾਂ, ਕਤਲ ਕਰ ਰਹੇ ਹਾਂ, ਚਿੱਟਾ ਵੇਚ ਰਹੇ ਹਾਂ। ਚਿੱਟਾ ਵੇਚਣ ਵਾਲੇ ਸ਼ਰੇਆਮ ਵੇਚ ਰਹੇ ਆ, ਸ਼ਰੇਆਮ ਇੱਥੇ ਡਾਕੇ ਵੱਜਦੇ ਆ, ਚੋਰੀਆਂ ਹੁੰਦੀਆਂ, ਲੁੱਟਾਂ ਹੁੰਦੀਆਂ, ਰੋਜ਼ ਕਤਲ ਹੁੰਦੇ ਆ। ਆਹ ਫੜੇ ਨਹੀਂ ਜਾਂਦੇ ਪੁਲਿਸਾਂ ਤੋਂ, ਆਹ ਸਰਕਾਰਾਂ ਤੋਂ। ਇੱਥੇ ਸਾਡੀ ਪ੍ਰੈਸ ਕਾਨਫਰੰਸ ਰੋਕਣ ਲਈ ਆਏ ਆ। ਕੱਲ ਦਾ ਸਾਡੇ ਆਖਣਾ ਕੁਲਦੀਪ ਸਿੰਘ ਖਹਿਰਾ ਜੀ, ਡੀਸੀਪੀ ਲੁਧਿਆਣਾ ਬੁਲਾ ਕੇ ਕਹਿ ਰਿਹਾ ਪ੍ਰੈਸ ਕਾਨਫਰੰਸ ਨਹੀਂ ਕਰਨ ਦੇਣੀ। ਕਿਉਂ ਬਈ, ਅਸੀਂ ਮਾੜਾ ਕਰ ਰਹੇ ਆ? ਆਹ ਲੋਕ ਮਰ ਗਏ, ਸਾਰਾ ਦੱਖਣੀ ਮਾਲਵਾ ਯਾਰ ਜ਼ਹਿਰਾਂ ਪਾ ਕੇ ਤੁਸੀਂ ਮਾਰਤੇ। 40 ਸਾਲ ਤੋਂ ਪਾਈ ਡਰਾਮਾ ਜ਼ਹਿਰਾਂ ਤੁਸੀਂ। 9 ਕਰੋੜ ਲੀਟਰ ਪਾਣੀ, ਜਿਵੇਂ ਬਾਈ ਅਮਿਤੋਜ ਨੇ ਕਿਹਾ, 9 ਕਰੋੜ ਲੀਟਰ ਪਾਣੀ ਰੋਜ਼ ਦਾ ਪੈਂਦਾ, ਰੋਜ਼ ਦਾ। ਉਹ ਮਰ ਗਏ ਸਾਰੇ ਇੱਥੇ ਕਾਲੇ ਪੀਲੀਏ ਨਾਲ, ਕੈਂਸਰ ਨਾਲ, ਹੱਡੀਆਂ ਦੇ ਰੋਗ, ਚਮੜੀ ਦੇ ਰੋਗ, ਜਵਾਕ ਮਰ ਚੱਲੇ ਸਾਡੇ ਯਾਰ। ਤੁਸੀਂ ਸਾਨੂੰ ਇਹ ਸਰਕਾਰ ਪੁੱਛਣੇ, ਇਹਨੂੰ ਪੁੱਛਣਾ ਨਹੀਂ ਸਰਕਾਰ ਤਾਂ ਕਹਿੰਦੇ ਆ। ਐਡਾ ਧੱਕਾ, ਐਡੀ ਗੁੰਡਾਗਰਦੀ। ਸ਼ਰੇਆਮ ਪੁਲਿਸ ਨੇ ਕਿਹਾ ਕਿ ਉੱਥੇ ਨਹੀਂ ਬੈਠਣ ਦੇਵਾਂਗੇ, ਅਸੀਂ ਕਾਨਫਰੰਸ ਨਹੀਂ ਕਰਨ, ਅਸੀਂ ਐਲਾਨ ਕਰਦੇ ਆਂ। ਅੱਜ ਪੁਲਿਸ ਨੂੰ ਵੀ ਕਹਿੰਦੇ ਆ, ਸਰਕਾਰ ਨੂੰ ਵੀ ਕਹਿੰਦੇ ਆ ਵੀ ਅਸੀਂ 3 ਦਸੰਬਰ ਰੱਖਿਆ, ਸ਼ਰੇਆਮ ਬੰਦ ਕਰਾਂਗੇ, ਜੋ ਮਰਜ਼ੀ ਕਰ ਲਿਓ ਯਾਰ। ਇਹ ਬਹੁਤ ਹੋ ਗਿਆ ਤੁਹਾਡੇ ਚ ਪਰਚਾ ਪਰਚਾ ਦੇ ਰਹੇ, ਗੋਲੀਆਂ ਡਾਂਗਾਂ ਜੋ ਮਰਜ਼ੀ ਮਾਰ ਲਿਓ ਯਾਰ, ਆਵਾਂਗੇ। ਇਹ 3 ਦਸੰਬਰ ਕਿਉਂ ਰੱਖੀ ਹੈ ਵੀ ਸੁਣ ਲਓ। ਅਸੀਂ ਜਿੱਦੇ ਐਲਾਨ ਕੀਤਾ ਨਾ ਵੀ 1 ਤਰੀਕ ਨੂੰ ਇੱਥੇ ਬੈਠਾਂਗੇ, ਅਗਲੇ ਦਿਨ ਐਲਾਨ ਹੁੰਦਾ ਸਰਪੰਚੀ ਦੀਆਂ ਚੋਣਾਂ ਦਾ। ਬਹੁਤ ਬੰਦਿਆਂ ਦੇ ਫੋਨ ਆਉਂਦੇ ਆ ਸੱਜਣਾਂ ਦੇ, ਕਹਿੰਦੇ ਬਾਈ ਯਾਰ ਚੋਣਾਂ ਆ ਗਈਆਂ, ਉਲਝੇ ਹੋਏ ਆ, ਕੋਈ ਕਹਿੰਦਾ ਕਾਗਜ਼ ਭਰਦੇ ਆ, ਕੋਈ ਕਹਿੰਦਾ ਗੇੜਾ ਦਿੰਦੇ ਆ, ਤੁਸੀਂ ਇਹਨੂੰ ਅੱਗੇ ਰੱਖ ਲਓ। ਅਸੀਂ ਆਖਿਆ ਜੇ ਅੱਗੇ ਰੱਖਦੇ ਆ, 15 ਤੋਂ ਬਾਅਦ ਵੈਸੇ ਝੋਨੇ ਦੀ ਵਢਾਈ ਸ਼ੁਰੂ ਆ, ਜਾਂ ਕਣਕ ਵੀ ਬੀਜਣੀ ਆ, ਕੋਈ ਗੱਲ ਨਹੀਂ, ਝੋਨਾ ਵੱਢ ਲਿਓ, ਕਣਕ ਬੀਜ ਲਿਓ, ਉਦੋਂ ਬਾਅਦ 3 ਦਸੰਬਰ ਨੂੰ ਖੁੱਲਾ ਟਾਈਮ ਹੈ, ਪੂਰੇ ਪੰਜਾਬ 'ਚ ਉਦੋਂ ਪਹਿਲਾਂ ਤੁਰਾਂਗੇ। ਤੇ ਐਲਾਨ ਆ, ਸ਼ਰੇਆਮ ਐਲਾਨ ਹੈ। ਜੇ 18 ਜੂਨ ਨੂੰ ਅਸੀਂ ਕਿਹਾ ਸੀਗਾ ਨਾ ਵੀ ਬੰਦ ਕਰਾਂਗੇ ਤਾਂ ਬੰਦ ਕਰਾਂਗੇ ਯਾਰ। ਇਹ ਹੁਣ ਭਗਵੰਤ ਨੇ ਸੋਚਣਾ, ਸਰਕਾਰ ਨੇ ਸੋਚਣਾ ਵੀ ਤੁਸੀਂ ਆਹ ਗੁੰਡਾਗਰਦੀ ਕਰਨੀ ਆ, ਆਹ ਧੱਕੇਸ਼ਾਹੀ ਕਰਨੀ ਆ। ਆਹ ਤਾਂ ਜਮੇ ਹੀ ਹੱਦ ਹੋ ਗਈ ਵੀ ਅਸੀਂ ਪ੍ਰੈਸ ਦੇ ਵਿੱਚ ਵੀ ਨਾ ਜੀ, ਤੜਕੇ ਦਾ ਇੰਸਪੈਕਟਰ ਫੋਨ ਕਰੀ ਜਾਂਦਾ ਇਹਨਾਂ ਬੰਦਿਆਂ ਨੂੰ, ਸਾਡੇ ਟੀਮ ਨੂੰ, ਕਿ ਨਾ ਜੀ ਉੱਥੇ ਨਹੀਂ ਅਸੀਂ ਪ੍ਰੈਸ ਕਾਨਫਰੰਸ ਆਹ ਲਾ ਕੇ ਚਾਰ ਚੁਫੇਰੇ ਬੰਦੇ। ਨਾ ਅਸੀਂ ਸੜਕ ਰੋਕਣ ਦੀ ਗੱਲ ਕਰਦੇ ਆ ਯਾਰ, ਨਾ ਲੋਕਾਂ ਨੂੰ ਤੰਗ ਕਰ ਰਹੇ ਆ। ਆਪਣੀ ਗੱਲ ਰੱਖਣ ਦਾ ਵੀ ਅਧਿਕਾਰ ਨਹੀਂ। ਪਹਿਲਾਂ ਇਹਨਾਂ ਨੇ ਕੀ ਕੀਤਾ, 24 ਦਾ ਇਕੱਠ ਹੋਇਆ ਇੱਥੇ ਐਸੇ ਪੁਲ ਦੇ ਥੱਲੇ ਵੱਡਾ, ਸਾਰੇ ਮੀਡੀਆ ਨੂੰ ਕਹਿ ਕੇ ਸਰਕਾਰ ਨੇ ਰੋਕਿਆ ਕਿ ਅਸੀਂ ਇਹ ਕਰਨ ਨਹੀਂ ਦੇਣਾ, ਇਹਨੂੰ ਚਲਾਓ ਨਾ, ਇਹਨੂੰ ਬੰਦ ਕਰ ਦਿਓ। ਡਿਲੀਟ ਵੀ ਕਰਾਈਆਂ ਸਾਡੀਆਂ ਇੱਥੋਂ ਦੀ ਕਵਰੇਜ ਹੋਈ ਵੀ। ਫੇਰ ਹੁਣ ਪੁਲਿਸ ਰਾਹੀਂ ਦਬਾਅ ਪਾਉਣ ਲੱਗ ਗਏ ਵੀ ਉੱਥੇ ਨਹੀਂ ਬੈਠਣ ਦੇਵਾਂਗੇ ਜੀ, ਇਹਦਾ ਕੋਡ ਲੱਗਿਆ। ਕਮਾਲ ਆ ਯਾਰ, ਉਹ ਕੋਡ ਅਸੀਂ ਢੂਹੇ 'ਚ ਲੈਣਾ, ਸਾਡੇ ਮਰ ਗਿਆ ਪੰਜਾਬ ਜ਼ਹਿਰਾਂ ਪਾ ਪਾ ਕੇ ਮਾਰਤਾ ਤੁਸੀਂ। ਮੈਂ ਲੋਕਾਂ ਨੂੰ ਵੀ ਕਹਿਣਾ ਚਾਹੁੰਦਾ ਓਏ, ਤੁਸੀਂ ਕਿਹੜੀਆਂ ਵੋਟਾਂ 'ਚ ਉਲਝੇ ਫਿਰਦੇ ਹੋ? ਉਹ ਤੁਹਾਡੇ ਜਵਾਕ ਨਹੀਂ ਪੈਦਾ ਹੋਣੇ ਜਵਾਕ ਓਏ, ਸਾਰੇ ਪਾਣੀ 'ਚ ਯੂਰੇਨੀਅਮ ਆ ਗਿਆ, ਧਰਤੀ ਹੇਠਾਂ ਯੂਰੇਨੀਅਮ ਆ ਗਿਆ, ਦਰਿਆਵਾਂ ਦੇ ਪਾਣੀਆਂ 'ਚ ਯੂਰੇਨੀਅਮ ਆ ਗਿਆ। ਕਿਵੇਂ ਬਚਣਾ? ਪੁਲਿਸ ਵਾਲੇ ਖੜੇ ਆ, ਪਾਣੀ ਨਹੀਂ ਪੀਂਦੇ।
ਭਗਵੰਤ ਮਾਨ ਪਾਣੀ ਨਹੀਂ ਪੀਂਦਾ, ਇਹਨਾਂ ਦੇ ਵਰਕਰ ਪਾਣੀ ਨਹੀਂ ਪੀਂਦੇ। ਉਹ ਪਾਣੀ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਪੀਂਦੇ ਆ। ਉਹ ਪਾਣੀਆਂ ਦਾ ਜੀਵਨ ਆ। ਉਹ ਖੜ ਕੇ ਦੇਖੋ ਕਿਤੇ ਬੁੱਢੇ ਦਰਿਆ ਤੇ ਆ ਕੇ ਖੜ ਕੇ ਦੇਖੋ, 10 ਮਿੰਟਾਂ ਦੇ ਬੇਹੋਸ਼ ਹੋ ਕੇ ਡਿੱਗ ਪਓਗੇ ਓਏ। ਜਿਹੜੀਆਂ ਜ਼ਹਿਰਾਂ ਲੋਕੋ ਤੁਸੀਂ ਪੀ ਰਹੇ ਆ, ਹੱਥ ਬੰਨ੍ਹ ਕੇ ਬੇਨਤੀ ਆ ਪੰਜਾਬ ਦੇ ਲੋਕੋ, ਉਹ ਛੱਡ ਦੋ ਇਹਨਾਂ ਦੀਆਂ ਚੱਪਾਂ ਜੱਟਣੀਆਂ ਲੀਡਰਾਂ ਦੀਆਂ। ਉਹ ਤੁਸੀਂ ਕਰੋੜਾਂ ਰੁਪਈਆ ਲਾ ਕੇ ਉਹ ਜ਼ਮੀਨਾਂ ਵੇਚ ਕੇ ਸਰਪੰਚੀ ਦੇ ਵਿੱਚ ਹੁਣ ਤੁਸੀਂ ਉਹ ਪਿੱਛੇ ਪਿੱਛੇ ਭੱਜੇ ਫਿਰਦੇ ਹੋ। ਮੈਂ ਫਲਾਨੀ ਪਾਰਟੀ ਦਾ, ਮੈਂ ਧਮਕਾਨੀ ਪਾਰਟੀ ਦਾ। ਉਹ ਕੀ ਟੱਟੂ ਦਿੱਤਾ ਪਾਰਟੀਆਂ ਨੇ ਓਏ? ਜ਼ਮੀਨਾਂ ਵੇਚ ਬੈਠੋਗੇ, ਘਰ ਲਾ ਲੋਗੇ, ਦੁਸ਼ਮਣੀਆਂ ਪਾ ਲੋਗੇ, ਬੰਦੇ ਮਾਰੋਗੇ, ਸਿਰ ਪਾੜੋਗੇ। ਓਏ ਆਪ ਬਚਾ ਲਓ ਜੇ ਆਪਦੀ ਜਵਾਨੀ ਆਪਦੇ ਜਵਾਕ ਨਾਲ, ਜ਼ਹਿਰਾਂ ਤੋਂ ਰੋਕ ਲਓ ਪੰਜਾਬ ਨੂੰ। ਉਹ ਭੱਜ ਚੱਲਿਆ ਬਾਹਰ ਨੂੰ ਪੰਜਾਬ। ਆ ਮਾੜੇ ਮੋਟੇ ਚਿੱਟੇ ਨਾ ਮਾਰਤੇ ਓਏ, ਉਹ ਰਹਿੰਦੇ ਖੁੰਦਾਂ ਨੂੰ ਪਾਣੀ ਮਾਰ ਦੂ, ਉਹ ਪਾਣੀ ਮਾਰ ਦੂ। ਆ ਸਾਰਾ ਦੱਖਣੀ ਮਾਲਵਾ ਗਿਆ, ਫਿਰੋਜ਼ਪੁਰ ਤੋਂ ਲੈ ਕੇ ਅਬੋਹਰ, ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਮੋਗੇ ਦੇ ਪਿੰਡਾਂ 'ਚ 80-80% ਲੋਕਾਂ ਨੂੰ ਕਾਲਾ ਪੀਲੀਆ। 12-12, 13-13 ਕੇ ਮਹੀਨੇ 'ਚ ਕੈਂਸਰ ਦੇ ਸਾਹਮਣੇ ਆਉਂਦੇ ਆ। ਸਾਲ ਸਾਲ ਦੇ ਜਵਾਕਾਂ ਦੇ ਗੁਰਦੇ ਫੇਲ ਹੋ ਗਏ, ਹਸਪਤਾਲ ਭਰੇ ਪਏ ਆ। ਉਹ ਰਿਪੋਰਟਾਂ ਦੱਬੀਆਂ ਜਾਣ ਬੁੱਝ ਕੇ ਸਰਕਾਰ ਨੇ ਰਿਪੋਰਟਾਂ। ਇਹ ਯੂਰੇਨੀਅਮ ਅੱਜ ਦਾ ਨਹੀਂ, 10 ਸਾਲ ਪਹਿਲਾਂ ਦੀਆਂ ਰਿਪੋਰਟਾਂ ਵੀ ਪਾਣੀ ਯੂਰੇਨੀਅਮ ਹੈ, ਜਾਣ ਕੇ ਰਿਪੋਰਟਾਂ ਦੱਬੀਆਂ ਇਹ ਵੀ ਲੋਕਾਂ ਨੂੰ ਜੇ ਪਤਾ ਲੱਗ ਯੂਰੇਨੀਅਮ ਪਾਣੀ, ਲੋਕ ਉੱਠ ਨਾ ਖੜੇ ਹੋਣ। ਉਹ ਉੱਠ ਖੜੋ, ਹੁਣ ਤਾਂ ਮਰ ਚੱਲੇ, ਹੁਣ ਤਾਂ ਖੱਪ ਚੱਲੇ। ਸੋ ਇਸ ਕਰਕੇ ਅਸੀਂ ਅੱਜ ਦਾ ਪ੍ਰੋਗਰਾਮ ਅੱਗੇ ਪਾਇਆ। ਜੇ ਕਿਸੇ ਨੂੰ ਲੱਗਦਾ ਵੀ ਸਾਡੇ ਦਬਾਅ ਕਰਕੇ ਆ ਸ਼ਰੇਆਮ ਚੈਲੰਜ ਕਰਦਾ, ਆਹ ਸ਼ਰੇਆਮ ਫੜ ਲਓ ਯਾਰ। ਜੇ ਬਹਿਣਾ ਹੁੰਦਾ ਸੀ ਬਹਿੰਦਾ ਵੀ। ਤੇ 3 ਤਰੀਕ ਨੂੰ ਸ਼ਰੇਆਮ ਚਿੱਟੇ ਦਿਨ ਆ ਕੇ ਬੰਦ ਕਰਾ ਕੇ ਤੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਓਏ ਆ ਜਾਓ ਜੇ ਬਚਣਾ। 3 ਦਸੰਬਰ ਯਾਦ ਰੱਖੋ, ਤੋਂ ਪਹਿਲਾਂ ਪੰਜਾਬ ਦੇ ਵਿੱਚ ਨਿਕਲਾਂਗੇ। ਇਸ ਜਿਹੜਾ ਲੋਕਾਂ ਨੂੰ ਜਗਾਵਾਂਗੇ, ਦਿਖਾਵਾਂਗੇ ਵੀ ਆ ਜ਼ਹਿਰਾਂ ਪੀ ਰਹੇ ਹੋ। ਇਹ ਜ਼ਹਿਰਾਂ ਦਾ ਪੱਕਾ ਹੱਲ ਚਾਹੁੰਦੇ ਆ। ਜੇ ਅਸੀਂ ਲਾਲਾ ਲਾਲਾ ਕਰਾਉਣੀ ਹੁੰਦੀ ਬੰਦ ਕਰਕੇ ਇੱਕ ਤਾਂ ਅਸੀਂ ਉੱਥੇ ਕਹਿਣ ਦੇ ਬੰਦ ਕਰਾ ਦਾ ਗ੍ਰਿਫਤਾਰੀ ਦੇ ਦੀ ਨਹੀਂ। ਅਸੀਂ ਜੋ ਜ਼ਹਿਰ, ਜੋ ਕੈਮੀਕਲ ਸਾਡੇ ਧਰਤੀ ਹੇਠਾਂ ਵੀ ਪਾਏ ਜਾ ਰਹੇ ਆ, ਸਾਡੇ ਹੋਰ ਵੀ ਦਰਿਆ ਨੇ, ਪੂਰੇ ਪੰਜਾਬ 'ਚ ਪਾਣੀ ਪੈ ਰਿਹਾ, ਇਕੱਲੇ ਬੁੱਢੇ ਦਰਿਆ ਦੀ ਗੱਲ ਨਾ ਕਰ ਗਏ, ਇਹਦਾ ਸ਼ੁਰੂਆਤ ਹੈ।
ਹੁਣ 3 ਦਸੰਬਰ ਨੂੰ ਹੋਏਗਾ।
ਅਸੀਂ ਮੈਂ ਕਿਹਾ ਸ਼ੁਰੂ ਕਰਕੇ ਪੂਰਾ ਇੱਕ ਇੱਕ ਬੂੰਦ ਬੂੰਦ ਅਸੀਂ ਜਾਂ ਧਰਤੀ ਹੇਠਾਂ ਤੇ ਜਾਂ ਦਰਿਆਵਾਂ 'ਚ ਨਹੀਂ ਪੈਣ ਦੇਣੀ। ਉਹਦੇ ਲਈ ਲੋਕੋ ਤੁਹਾਡੀ ਲੋੜ ਆ, ਲਹਿਰ ਦੀ ਲੋੜ ਆ। ਲੋਕ ਉੱਠਣਗੇ ਤਾਂ ਗੱਲ ਬਣਨੀ ਆ। ਆ ਸਾਡੀ ਕਾਲੀ ਬੇਈ, ਚਿੱਟੀ ਬੇਈ ਸਾਰੀਆਂ ਜ਼ਹਿਰੀਲੀਆਂ ਨੇ, ਰਾਵੀ ਬਿਆਸ ਜ਼ਹਿਰੀਲੇ ਨੇ। ਧਰਤੀ ਹੇਠਾਂ ਬੋਰ ਕਰਕੇ ਵੱਡੇ ਵੱਡੇ ਬੋਰ ਕੀਤੇ ਹੋਏ, ਖੂਹ ਕੀਤੇ ਹੋਏ, ਉਹ ਸਿੱਧਾ ਪਾਣੀ ਸੁੱਟ ਰਹੇ ਆ।
ਆਹ ਜੀਰਾ ਫੈਕਟਰੀ ਕੀ ਕਰ ਰਹੀ ਸੀ?
ਆ ਜੀਰੇ 'ਚ ਕੀ ਹੋਇਆ?
ਆ ਬਰਨਾਲੇ ਵਾਲੇ ਕੀ ਕਰ ਰਹੇ ਆ? ਫਤਿਹਗੜ੍ਹ ਸਾਹਿਬ ਕੀ ਹੋ ਰਿਹਾ? ਹਮੀਰਾ ਪਿੰਡ ਕੋਲੇ ਕੀ ਹੋ ਰਿਹਾ? ਸਾਰੀਆਂ ਫੈਕਟਰੀਆਂ ਜੋ ਬੋਰ ਕਰਕੇ ਥੱਲੇ ਪਾਣੀ ਪਾ ਰਹੀਆਂ ਨੇ। ਆ ਸਾਡੀ ਹੰਸਲਾ ਨਦੀ ਸੀਗੀ, ਇਹ ਵੀ ਇਤਿਹਾਸਕ ਨਦੀ ਸੀ, ਨਾਲਾ ਬਣਾਤਾ। ਕਿੰਨੀਆਂ ਨਦੀਆਂ ਨੇ? ਸੰਘਾ ਸਟ੍ਰੇਨ ਕੀ ਕਰ ਰਹੀ ਹੈ?
ਜੇ ਅਸੀਂ ਕੋਈ ਐਂ ਕਰਨਾ ਹੁੰਦਾ ਨਾ, ਲਾਲਾ ਲਾਲਾ ਕਰਾਉਣ ਦੇ ਗ੍ਰਿਫਤਾਰੀ ਦੇ ਦਿੰਦੇ ਵੀ ਨਹੀਂ ਅਸੀਂ ਤਾਂ ਗਏ ਸੀ।
ਜਲੰਧਰ ਵੱਲੋਂ
ਨਹੀਂ, ਅਸੀਂ ਕਹਿ ਬੰਦ ਕਰਤਾ।
ਅਸੀਂ ਬੰਦ ਕਰਤਾ ਕਹਿ ਦਿੰਦੇ ਅਸੀਂ ਯਾਰ ਜੇ ਅਸੀਂ ਰਿਹਰਸਲ ਕਰ ਲਈ, ਅਸੀਂ ਬੰਦ ਵੀ ਕਰ ਦਿੰਦੇ, ਪਰ ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਜਾਨਾਂ ਜਾ ਰਹੀਆਂ ਨੇ, ਲੋਕ ਮਰ ਰਹੇ ਨੇ, ਇਹਨਾਂ ਨੂੰ ਬਚਾਉਣਾ ਹੈ।
ਹਾਂ, ਵੀ ਨਹੀਂ ਉਹ ਹੱਲ ਭਾਲੋ ਭਾਲੋ ਪੱਕਾ ਇਹਦਾ।
ਇਹਨਾਂ ਨੂੰ ਕਿਵੇਂ ਬਚਾਵਾਂਗੇ ਜੇ ਤੁਸੀਂ ਨਹੀਂ ਉੱਠੋਗੇ ਤਾਂ? ਅਸੀਂ 3 ਤਰੀਕ ਨੂੰ ਵੀ ਆਣੇ ਆ ਤੇ 3 ਤਰੀਕ ਨੂੰ ਅਸੀਂ ਤਾਂ ਬੰਦ ਕਰ ਦੇਣਾ, ਤੇ ਜੇ ਤੁਸੀਂ ਨਹੀਂ ਆਉਂਗੇ ਭਾਈ ਤੁਹਾਡੀ ਮਰਜ਼ੀ।
ਆ ਤੁਹਾਨੂੰ ਇੱਕ ਬੇਨਤੀ ਆ, ਤੁਹਾਡੇ ਇੱਕ ਪੱਤਰਕਾਰ ਭਰਾ ਮਨੋਜ ਹੀਰੇ ਤੇ ਦੰਗੇ ਭੜਕਾਉਣ ਦਾ ਪਰਚਾ ਹੋਇਆ, ਕਿਉਂ ਹੋਇਆ ਪੁੱਛੋ ਨਾ ਇਹਨੂੰ, ਸਰਕਾਰ ਨੂੰ, ਪ੍ਰਸ਼ਾਸਨ ਨੂੰ, ਡੀਸੀਪੀ, ਏਸੀਪੀ ਨੂੰ ਪੁੱਛੋ, ਸੀਪੀ ਨੂੰ ਪੁੱਛੋ ਜੀ। ਸਿਰਫ ਇੱਕ ਪੋਸਟ ਪਾਉਣ ਤੇ ਕਹਿੰਦੇ ਜੀ ਦੰਗੇ ਭੜਕਾਉਣ ਦਾ ਪਰਚਾ ਰਿਹਾ ਉਹ ਪੱਤਰਕਾਰ ਮਨੋਜ ਹੀਰੇ ਤੇ। ਤੇ ਜਿਹੜੇ ਬੰਦੇ ਸ਼ਰੇਆਮ ਕਹਿ ਰਹੇ ਐ ਕਰ ਦਿਆਂਗੇ, ਉਹ ਕਰ ਦਿਆਂਗੇ, ਕੋਈ ਕਾਰਵਾਈ ਨਹੀਂ ਯਾਰ। ਹਰ ਪਾਸੇ ਜ਼ਬਾਨ ਬੰਦੀ ਆ। ਮਾਲੀ ਦੇਖ ਲਓ ਕੀ ਮਾਲੀ ਆਦਾ ਥ੍ਰੈਟ ਸੀ ਬਈ ਸਰਕਾਰਾਂ ਲਈ, ਉਹ ਚੱਕ ਕੇ ਅੰਦਰ ਦੇਤਾ। ਇਹ ਜੀ ਦੰਗੇ ਭੜਕਾਦੇ ਜੀ, ਇਹਨੇ ਭਾਵਨਾਵਾਂ ਜੀ ਦੂਜਿਆਂ ਦੀਆਂ ਉਹ ਕਰਤੀਆਂ। ਉਹ ਹਾਲਾਂਕਿ ਉਹਦਾ ਇਹ ਕਹਿ ਰਿਹਾ ਵੀ ਕੋਈ ਭਾਵਨਾ ਭੜਕਾਈ ਨਹੀਂ ਸਾਡੀ, ਇਹਦੇ ਬਾਵਜੂਦ ਚੱਕ ਕੇ ਮਾਲੀ ਵਰਗੇ ਅੰਦਰ ਦੇਤਾ ਯਾਰ। ਹਰ ਬੰਦੇ ਦੀ ਜ਼ਬਾਨ ਨੂੰ ਜਿੰਦਾ ਲਾ ਰਹੇ ਆ। ਭੁੱਲ ਜਾ ਪੰਚਿਆਂ, ਪੱਤਾ ਹੀ ਪਾੜ ਦੇ, ਉਹ ਰੱਬ ਵੀ ਦੇਖਦਾ ਓਏ। ਆ ਜਾ ਲੀਹ ਤੇ, ਤੇਰੇ ਕੋਲ 2 ਸਾਲ ਲੈ ਗਏ, ਪਹਿਲਾਂ ਪਹਿਲੇ ਹੀ ਲਾ ਦੇਣਗੇ ਤੈਨੂੰ ਇਹ।
ਇੱਕ ਆਖਰੀ ਗੱਲ ਕਹਿ ਕੇ ਕਰਨਲ ਸਾਹਿਬ ਨੇ ਫਿਰ ਗੱਲ ਕਹਿਣੀ ਹੈ, ਤੁਸੀਂ ਜੋ ਵੀ ਆਪਣਾ ਵਨ ਬਾਈ ਵਨ ਵੀ ਕਰਨਾ। ਇੱਕ ਗੱਲ ਆਣੇ ਹੈ ਕਿ ਮੈਂ, ਲੱਖਾ, ਬੈਂਸ ਸਾਹਿਬ, ਜਸਕੀਰਤ ਜੀ, ਕਰਨਲ ਸਾਹਿਬ, ਅਸੀਂ ਜੋ ਕਹਿ ਰਹੇ ਹਾਂ ਛੱਡੋ ਪਰੇ। ਜੋ ਭਗਵੰਤ ਮਾਨ ਪਹਿਲਾਂ ਕਹਿੰਦਾ ਰਿਹਾ ਜਾਂ ਸਪੀਕਰ ਸਾਹਿਬ ਸਾਡੇ ਕਹਿੰਦੇ ਰਹੇ ਆ, ਕੱਲਾ ਉਹ ਕਰ ਦਿਓ, ਸਾਡਾ ਕੁਛ ਬਣਾ ਦਿਓ, ਬਸ ਗੱਲ ਹੀ ਖਤਮ। ਇਹ ਕਰ ਦਿਓ ਬਸ, ਕਰੂੰਗੇ ਤੇ ਜੇ ਨਹੀਂ ਕਰੂੰਗੇ ਤਾਂ ਇੰਨਾ ਦੱਸੋ, ਉਦੋਂ ਗਲਤ ਬੋਲਿਆ ਸੀ, ਉਹਦੀ ਮਾਫੀ ਮੰਗ ਲਓ ਜਾਂ ਹੁਣ।
ਹੁਣ ਵਾਲੇ ਆਰਡਰ ਹੀ ਕਰਦੇ ਹੋ, ਹੁਣ ਵਾਲੇ ਆਰਡਰਾਂ ਦੀ।
ਤੇ ਜੇ ਤੁਸੀਂ ਦੋਨੇ ਨਹੀਂ ਕਰੋਗੇ, ਬੇਸ਼ਰਮੀ ਧਾਰ ਕੇ ਚੁੱਪ ਬੈਠੇ ਰਹੋਗੇ, ਤਾਂ 3 ਦਸੰਬਰ ਨੂੰ ਤੁਹਾਨੂੰ ਕਹਿ ਰਹੇ ਹਾਂ ਲਲਕਾਰ ਕੇ, ਚਿੱਟੇ ਦਿਨ ਬੰਦ ਕਰਾਂਗੇ। ਔਰ ਕਰਾਂਗੇ ਵੀ ਤਾਜਪੁਰ ਵਾਲੀ ਰੋਡ ਵਾਲਾ, ਫੋਕਲ ਪੁਆਇੰਟ ਵਾਲਾ, 9 ਕਰੋੜ ਲੀਟਰ ਜਿੱਥੋਂ ਪਾਣੀ ਪੈਂਦਾ, ਸ਼ਰੇਆਮ ਜਾ ਕੇ ਬੰਦ ਕਰਾਂਗੇ। ਰੋਕਦੇ ਆ ਤਾਂ ਰੋਕ ਲਿਓ ਜੇ। ਇਹ ਗੁਨਾਹ ਹੈ, ਅਗਰ ਇਨਸਾਨੀਅਤ ਦੀ ਸੇਵਾ ਕਰਨਾ ਤਾਂ ਇਹ ਗੁਨਾਹ ਅਸੀਂ ਕਰਨ ਜਾ ਰਹੇ ਹਾਂ।
ਪੰਜਾਬ ਦੇ ਲੋਕੋ, ਤੁਸੀਂ ਸੋਚ ਲਿਓ, ਜੇ ਇਹ ਜ਼ਹਿਰਾਂ ਤੁਹਾਨੂੰ ਪਿਲਾਉਣ ਤੋਂ ਰੋਕਣੇ, ਸਾਨੂੰ ਤੁਹਾਨੂੰ ਮਾਰਨਾ ਚਾਹੁੰਦੇ ਆ। ਇਹ ਤੁਸੀਂ ਫੈਸਲਾ ਕਰਨਾ ਵੀ ਉੱਠ ਕੇ ਜ਼ਹਿਰਾਂ ਬੰਦ ਕਰਨੀਆਂ ਕਿ ਜ਼ਹਿਰ ਪੀ ਕੇ ਮਰਨਾ। ਠੀਕ ਹੈ ਜੀ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਹਿਰਾਂ ਵੰਡਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗਲਾ ਘੁੱਟਣ ਵਾਲੀ ਸਰਕਾਰ ਮੁਰਦਾਬਾਦ।
ਇਹ ਤਿੰਨ ਨਾਰੇ ਮੁਰਦਾਬਾਦ।